ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸ਼ੇਰਗੜ੍ਹ ਖੁਰਦ ਉਹਨਾਂ ਦੇ ਸਰਪੰਚੀ ਦੇ ਮਤੇ ਤੇ ਅੱਜ ਪੰਚਾਇਤ ਕੀਤੀ ਗਈ ਏ ਸੰਤ ਬਾਬਾ ਧੂਰੀ ਸਾਹਿਬ ਜੀ ਦੇ ਡੇਰੇ ਤੇ ਪੰਚਾਇਤ ਦਾ ਸਰਪੰਚ ਬਣਾਉਣ ਵਾਸਤੇ, ਜਿਹਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਭੁੱਲਰ ਡੇਰੇ ਤੋਂ ਉਹਨਾਂ ਨੂੰ ਸਰਬਸੰਮਤੀ ਨਾਲ ਪਿੰਡ ਸ਼ੇਰਗੜ੍ਹ ਡੇਰਾ ਖੁਰਦ ਸਰਪੰਚ ਚੁਣ ਲਿਆ ਗਿਆ ਹੈ। ਤੇ ਸਾਰੀ ਪੰਚਾਇਤ ਦਾ, ਸਾਰੇ ਪਿੰਡ ਸ਼ੇਰਗੜ੍ਹ ਦਾ, ਪਤਵੰਤੇ ਸੱਜਣ ਜਿੰਨੇ ਵੀ ਮੋਹਤਵਾਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਾ ਜ਼ੋਰ ਲਾ ਕੇ ਸੰਮਤੀ ਨਾਲ ਸਰਪੰਚ ਸਰਦਾਰ ਸੁਰਿੰਦਰ ਸਿੰਘ ਭੁੱਲਰ ਨੂੰ ਡੇਰੇ ਤੋਂ ਬਣਾਇਆ ਹੈ। ਤੇ ਵਾਹਿਗੁਰੂ ਸਾਰਿਆਂ ਨੂੰ ਇਦਾਂ ਹੀ ਸਮੱਤ ਬਖਸ਼ੇ ਤੇ ਸਾਰੀਆਂ ਪੰਚਾਇਤਾਂ ਨੂੰ ਬੇਨਤੀ ਕਿ ਇਦਾਂ ਹੀ ਖਰਚਾ ਬਚਾ ਕੇ, ਆਪਣੀਆਂ ਪਾਰਟੀ ਬਾਜ਼ੀਆਂ ਤੋਂ ਬਚ ਕੇ, ਸਮਾਜ ਤੋਂ ਉੱਪਰ ਉੱਠ ਕੇ ਇਹੋ ਜਿਹੇ ਕਦਮ ਚੁੱਕੋ। ਤੇ ਸਰਦਾਰ ਸੁਰਿੰਦਰ ਸਿੰਘ ਪਿੰਡ ਸ਼ੇਰਗੜ੍ਹ ਖੁਰਦ ਦੀ ਪੰਚਾਇਤ ਦੇ ਨਵੇਂ ਸਰਪੰਚ ਬਣ ਚੁੱਕੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ? ਜ਼ੋਰ ਤੇ ਬੋਲੋ।
ਖੁਰਦ ਸ਼ੇਰਗੜ੍ਹ।
ਅੱਛਾ ਜੀ, ਸਮ- ਸਮਝੌਤਾ ਹੋਇਆ ਆਪਣਾ ਜੀ ਸਹਿਮਤੀ ਨਾਲ?
ਹਾਂਜੀ ਹਾਂਜੀ।
ਸਾਰੇ ਸਹਿਮਤ ਨੇ ਜੀ?
ਸਾਰੇ ਸਹਿਮਤ।
ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਬੇਟਾ, ਬਹੁਤ ਵਧੀਆ ਪਿਰਤ ਪਾਈ ਹੈ ਪਿੰਡ ਸ਼ੇਰਗੜ੍ਹ ਦੀ ਬਾਹਰਲੀ ਪੰਚਾਇਤ ਨੇ।
ਹਾਂਜੀ।
ਤੇ ਅਸੀਂ ਕਹਾਂਗੇ ਵੀ ਹੋਰ ਵੀ ਪੰਚਾਇਤਾਂ ਨੂੰ, ਸਾਡੇ ਪਿੰਡ ਵਾਲੀ ਵੀ ਅਸੀਂ ਸਰਬਸੰਮਤੀ ਨਾਲ ਬਣਾਈਏ, ਕਿਉਂਕਿ ਜਿਹੜਾ ਲੋਕਾਂ ਦਾ ਜਾੜਾ, ਲੋਕਾਂ ਦੇ ਮਤਲਬ ਮਨ ਮੁਟਾਪਾ ਹੁੰਦਾ ਹੈ, ਉਹ ਚੀਜ਼ਾਂ ਜਿਹੜੀਆਂ ਖਤਮ ਹੋ ਜਾਣ ਜੇ ਪਿੰਡਾਂ ਦੇ ਵਿੱਚ ਸਮਝੌਤਾ ਹੁੰਦਾ ਹੈ। ਤੇ ਇੱਕ ਜਿਹੜਾ ਨਜਾਇਜ਼ ਪ- ਪੈਸਾ ਖਰਚ ਜਾਂਦਾ ਹੈ ਜਾਂ ਆਪਸ ਵਿੱਚ ਲੜਾਈਆਂ ਝਗੜੇ ਹੁੰਦੇ ਨੇ, ਉਹ ਖਤਮ ਹੋ ਜਾਣ। ਇਸ ਵਾਸਤੇ ਬਹੁਤ ਬਹੁਤ ਵਧਾਈ ਹੈ ਬਾਹਰਲੀਆਂ ਡੇਰੇ ਵਾਲੀ ਪੰਚਾਇਤ ਨੂੰ, ਜਿਨ੍ਹਾਂ ਨੇ ਬੈਠ ਕੇ ਗੁਰੂ ਦੇ ਘ- ਗੁਰੂ ਘਰ ਦੇ ਵਿੱਚ ਇਹ ਫੈਸਲੇ ਨੂੰ ਸਿਰੇ ਚਾੜ੍ਹਿਆ ਔਰ ਸਮਝੌਤਾ ਕੀਤਾ।
ਠੀਕ ਹੈ।
ਚੌਥਾ ਪਲਾਨ ਹੋ ਗਿਆ ਜੀ ਆਪਣਾ, ਚੌਥਾ ਪਲਾਨ ਡੇਰੇ ਵਾਲੀ ਪੰਚਾਇਤ ਦਾ ਹੋ ਗਿਆ।
ਚਲੋ, ਬੜੀ ਵਧੀਆ ਗੱਲ ਹੈ।
ਬਹੁਤ ਗੁਰੂ ਦੀ ਕਿਰਪਾ ਹੋਈ ਹੈ।
ਠੀਕ।